हां जी ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਆਂ ਤੁਹਾਡਾ YouTube ਚੈਨਲ ਸਿੰਘ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆਂ ਐਡਰੈਸ ਇੱਕ ਕਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਰ ਦਾ ਝਾਮਕੇ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਬਾਈਆਂ ਦਾ ਨਾਮ ਆ ਪ੍ਰਤਾਪ ਸਿੰਘ ਸ਼ਾਹ ਜਿਨ੍ਹਾਂ ਦੇ ਫਾਰਮ ਤੇ ਅੱਜ ਵੀਡੀਓ ਬਣਾਉਣ ਪਹੁੰਚੇ ਆਂ ਚਾਰ ਨਗ ਮੱਜਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਚਾਰੇ ਮੱਜਾਂ ਜਿਹੜੀਆਂ ਸੂਈਆਂ ਸਵਾਇਆਂ ਹੋਣਗੀਆਂ ਜੀ ਦੁੱਧ ਦੀ ਗੱਲ ਕਰ ਲਈਏ ਦੁੱਧ ਦਾ ਦੋਸਤੋ 7-8 ਕਿਲੋ ਤੋਂ ਲੈ ਕੇ ਤੇ 9 ਦੇ ਲਾਗ ਬੰਨੇ ਤੱਕ ਹੋਊਗਾ ਜੀ ਅਰੇਰ ਦੀ ਗੱਲ ਕਰ ਲਈਏ 45000 ਤੋਂ ਲੈ ਕੇ ਤੇ 55000 ਦੇ ਵਿੱਚ ਵਿੱਚ ਹੋਣਗੇ ਹੈ ਨਾ ਜੀ ਹਾਂ ਜੀ ਬਾਕੀ ਦੀ ਡਿਟੇਲ ਆਪਾਂ ਸਾਰੀ ਬਾਈ ਗੁਰਪ੍ਰੀਆਮ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਨੂੰ ਸੰਜੀ ਕਰਾਂਗੇ ਉਸ ਤੋਂ ਪਹਿਲਾਂ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸਦੀ ਜਿਹੜੀ ਕਰਨੀ ਹੈ ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ ਤੁਸੀਂ ਆਪ ਅਗੇ ਕਰਨੀ ਹੁੰਦੀ ਹੈ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸਦੀ ਕਰਕੇ ਪਸ਼ੂ ਖਰੀਦੇ ਤਾਂ ਕਿ ਬਾਅਦ ਵਿੱਚ ਕੋਈ ਲੰਬੇੜੀ ਗੱਲ ਨਾ ਹੋਵੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ ਬੈਲ ਬਟਨ ਵਾਲ ਤੇ ਸੈਲੈਕਟ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਇੰਸਟਾਗ੍ਰam ਤੇ ਫੇਸਬੁੱਕ ਚੈਨਲ ਦੇ ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਫੋਲੋ ਕਰੋ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰੋ ਆਓ ਵੀ ਇਹਨਾਂ ਗੱਲਬਾਤ ਕਰੀਏ ਵੀਡੀਓ ਐਂਡ ਤੱਕ ਜ਼ਰੂਰ ਦੇਖਣੀ ਹੈ ਬਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਮਾੜਾ ਹੋਰ ਬਾਈ ਠੀਕ ਠਾਕ ਹਾਂਜੀ ਹਾਂਜੀ ਵਧੀਆ ਵਧੀਆ ਚੱਲ ਰਹੀਦਾ ਵਧੀਆ ਕੰਮ ਕਰ ਹਾਂਜੀ ਵਧੀਆ ਜੀ ਵਧੀਆ ਚੱਲੀ ਜਾ ਪਰ ਐਡਰੈਸ ਬੋਲ ਦਿਓ ਆਪਣਾ ਜੀ ਐਡਰੈਸ ਪਿੰਡ ਝਾਮਕੇ ਖੁਰ ਹਾਂਜੀ ਨਾਮ ਜੇ ਪ੍ਰਤਾਪ ਸਿੰਘ ਜੀ ਦਾ ਫੋਨ ਨੰਬਰ 6284747262847472 ਜੀ ਹੋਰ ਖੈਰਾ ਡੇਰੀ ਫਾਰਮ ਇੱਕ ਨਾਲੇ ਸਾਰੇ ਭੈਣ ਭਰਾਵਾਂ ਨੂੰ ਆਪਾਂ ਦੀ ਜਾਇਆ ਨੇ ਧੰਨਵਾਦ ਜੀ ਇਹੋ ਹੀ ਰਿਕਵੈਸਟ ਬੇਨਤੀ ਕਰਦੇ ਹਾਂ channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ ਬਹੁਤ ਬਹੁਤ ਧੰਨਵਾਦ ਤੇ ਬਾਕੀ ਵੀਡੀਓ ਪਰਿਵਾਰ ਦੇ ਵਿੱਚ ਬੈਠ ਕੇ ਵੇਖੋ ਸ਼ੂਤ ਲੈ ਕੇ ਆਣ ਤਿੱਕਰ ਠੀਕ ਹੈ ਜੇ ਡੰਗਰ ਪਸਿਆਦਾ ਹੁੰਦਾ ਫਿਰ ਆਪਾਂ ਪੰਚਾਇਤ ਵੀ ਆਣਾ ਪਾਉਦੇ ਘਰੇ ਆ ਕੇ ਆਪਦੀ ਤਸਲੀ ਕਰਦੇ ਹਾਂ ਜ਼ਰੂਰ ਕਰੋ ਹਨਾ ਜੀ ਹਾਂਜੀ ਹਾਂਜੀ ਠੀਕ ਹੈ ਜੀ ਅੱਜ ਆਪਣੇ ਕੋ ਬ ਬਿਨਾ ਬੱਚਿਆਂ ਤੋਂ ਆ ਪਹਿਲਾ ਸੂਆ ਵੀ ਹੋਊਗਾ ਦੂਜਾ ਵੀ ਹੋਊਗਾ ਤੀਜਾ ਵੀ ਹੋਊਗਾ ਬਾਕੀ ਜਿੰਦਾਂ ਜਿੰਨਾਂ ਜਿਹੜੀ ਡਿਟੇਲ ਭੈਣ ਭਰਾਵਾਂ ਦੇ ਗਾੜੀ ਦੱਸ ਦੇਣੀ ਆ ਠੀਕ ਹੈ ਜੀ ਆਪਦਾ ਕੋਈ ਗੈਸ ਲਾਵੇ ਆਪਦਾ ਵੇਖ ਕੇ ਨਰਕਬਰਕ ਕਰਕੇ ਠੀਕ ਹੈ ਜੀ ਹਾਂਜੀ ਹਾਂਜੀ ਸ਼ੁਰੂ ਕਰ ਲਈ ਆਪਾਂ ਇਸ ਮੱਝ ਤੋਂ ਪਹਿਲਾਂ ਦੱਸੀਏ ਇਹ ਡਿਟੇਲ ਇਹ ਭਾਜੀ ਸੂਆ ਪਹਿਲਾਂ ਜੇ ਝੋਟੀ ਦਾ ਹਮ ਬਾਕੀ ਬੋਡੀ ਸਟਰਕਚਰ ਭੈਣ ਭਰਾਵਾਂ ਦੇ ਗਾੜੀ ਜਿਹਦਾਂ ਦੀ ਸੰਭੀ ਉਦਾਂ ਦਾ ਉਹਨੇ ਮੋਲ ਵਟ ਲਿਆ ਉਦਾਂ ਦਾ ਹੀ ਆਪਾਂ ਵਟਣਾ ਹੀ ਗੱਲ ਹੀ ਤਸਵੀਰ ਨੂੰ ਹੋਏ ਜੇ ਕੋ ਤਿੰਨ ਸਾਢੇ ਤਿੰਨ ਮਹੀਨੇ ਇਹ ਨਾਲ ਸੰਗਲ ਪਿਆ ਏ ਟਲਿਹਾਰੀ ਪਾਈ ਏ ਕੁ ਥੋੜਾ ਕੈਮਰੇ ਤੋਂ ਡਰਦੀ ਏ ਹਾਂਜੀ ਤੇ ਕਿਉਂ ਚਵਾਦੀ ਕੋਈ ਗੱਲ ਨਹੀਂ ਮਿਲਦੀ ਭੜੇ ਦੀ ਦੁੱਧ ਕਿੰਨਾ ਜੀ ਦੁੱਧ ਭਾਜੀ ਇਹ ਥਾਲੇ ਪੱਕਾ ਜਿਹੜਾ ਨਾ 7 ਲੀਟਰ ਦੀ ਜਿਹੜਾ ਹੁਣ ਚਵਾ ਦਿੰਦਾ ਹਾਂਜੀ ਹਾਂਜੀ ਠੀਕ ਹੈ ਜੀ ਇਹ ਕਿੰਨਾ ਮੁੱਲ ਦਾ ਮੁੱਲ ਭਾਜੀ ਬਿਲਕੁਲ ਇਹਦਾ ਜੈਰ ਆ ਹਾਂਜੀ ਇਹਦੀ ਪੂਰੇ 50000 ਤੇ ਪਹੁੰਚ ਗਈਏ ਤੇ 47 ਦੀ ਦੇ ਦੀ ਕਿੰਨਾ ਕੁ ਮੰਨ ਤਾ ਨਾ ਸਦਾ 50 ਜੋ ਹੈ ਵੀ ਵਿਜੈਸੁਰ 1 ਕਿਰੀ 1 ਕਿਰੀ ਪੂਰੇ 47000 ਦੇ ਵਿੱਚ ਪਹੁੰਚ ਜੀ ਗੱਡੀ ਆਪ ਦੀ ਲੈ ਲ ਪੂਰੇ 44000 ਹਾਂ ਜੀ ਠੀਕ ਹੈ ਜੀ ਹਾਂ ਲਓ ਜੀ ਦੋਸਤੋ 47000 ਰੁਪਿਆ ਡਿਮਾਂਡ ਜੇ ਕੋਈ ਵੀਰ ਗੱਡੀ ਆਪੇ ਲੈਵੇ ਫਿਰ 44000 ਰੁਪਿਆ ਹਾਂ ਜੀ ਹਾਂ ਜੀ ਠੀਕ ਹੈ 47000 ਦੇ ਵਿੱਚ 100 ਕਿਲੋਮੀਟਰ ਤੱਕ ਦੀ ਜਿਹੜੀ ਪਹੁੰਚਦੀ ਹਾਂ ਜੀ ਹਾਂ ਜੀ ਲਓ ਜੀ ਕੱਢੋ ਜੀ ਬਾਹਰ ਤੋਰ ਕੇ ਦਿਖਾਈਏ ਜੀ ਹਾਂ ਜੀ ਬ੍ਰਿਯਾਮ ਸਿੰਘ ਜੀ ਦੱਸਿਓ ਜੀ ਦੋ ਨੰਬਰ ਦੀ ਡਿਟੇਲ ਇਹਦੀ ਇਹ ਭਾਜੀ ਸੂਹਾ ਦੂਜਾ ਹਾਂ ਜੀ ਉੱਤੇ ਜਾਲ ਵਾਲੇ ਚੌਥਾ ਲਾਲੇ हां मैं लवे को दावा सुबह दो जागी पक्की है अच्छा जी ते ए भी भाई सुई नु ए देखो साढे 3 महीने साढे 3 महीने टाइम होगा सुई तेरा वो भी मज महीने खानदी बनी है अच्छा जी ए भी पाजी को 35 ਦਿਨਾਂ ਦੀ ਬਣੀਆਂ ਨੇ ਆਪਾਂ ਦੇਣੀਆਂ ਦੁੱਧ ਦੇ ਸੰਗ ਠੀਕ ਹੈ ਜੀ ਦੁੱਧ ਪਾਜੀ 7 ਲੀਟਰ ਲਾਵੇ ਕੋ ਪੱਕਾ ਜਿਹੜਾ ਹੁਣ ਚੁਆਈ ਆ ਹਾਂ ਬੱਚਾ ਨਹੀਂ ਹੈਗਾ ਮਿਲਦੀ ਭਰੇ ਤੇ ਆ ਠੀਕ ਹੈ ਜੀ ਸਾਢੇ 3 ਨਾਂ ਦੀ ਸੁਈ ਆ ਮਹੀਨੇ ਦੀ ਬਣੀ ਹੈ ਮਹੀਨੇ ਦੀ ਬਣੀ ਹੈ ਹਾਂ ਜੀ ਤੇ ਇਹਦਾ ਵੀ ਰੇਟ ਜੇ ਗੱਲ ਕਰੀਏ ਨਾ ਰੇਟ ਦੀ ਹੂੰ ਹਾਂਜੀ ਇਹਦੀ ਭਾਜੀ 21 ਰੀਆਂ ਆਪਾਂ ਜੈਸਨੋ ਵਾਲਾ ਕੰਮ ਹੀ ਕਰ ਦੇਣਾ ਹੂੰ ਇਹਦੀ ਪੂਰੇ 48000 ਦੇ ਵਿੱਚ ਪਹੁੰਚ 48000 ਤੇ ਗੱਡੀ ਆਪਾਂ ਨੇ ਕਰਦੀ ਤੁਮ ਹਾਂਜੀ ਦੋਵਾਂ ਦਾ ਬਰਾਬਰ ਨਹੀਂ ਨਹੀਂ ਆਪਾਂ ਅੱਗੇ ਉਹਦਾ 50 ਕਰਨਾ ਹੈ ਆਪਾਂ 2000 ਰੁਪਏ ਤਾਂ ਹੀ ਛੱਡਤਾ ਪੂਰੇ 48000 ਦੇ ਵਿੱਚ ਪਹੁੰਚ ਜੱਡੀ ਆਮ ਦੀ ਲੈਵੇ ਜੈਸਨੋ 45 45 ਹੈ ਲਿਓ ਜੀ ਕੱਢੋ ਜੀ ਬਾਸ ਵੱਡਾ ਕੱਢ ਕਾ ਠੀਕ ਡਿਮਾਂਡ ਦੋਸਤੋ ਇਹਦੀ ਹੈਗੀ ਆ 48000 ਰੁਪਿਆ 48000 ਦੇ ਵਿੱਚ ਪਹੁੰਚ ਹੈ ਜੀ 100 ਕਿਲੋਮੀਟਰ ਤੱਕ ਦੀ ਪਹੁੰਚ ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆਉਂਦਾ ਫੇਰ ਦੋਸਤੋ ਹੈਗੀ 45000 ਰੁਪਏ ਦੇ ਵਿੱਚ ਹਾਂਜੀ ਹਾਂਜੀ ਮੰਗ ਨੂੰ ਭਾਏ 50 ਜੀ ਪਹੁੰਚ ਕਰਦੇ ਜਾਓ ਜਾਈ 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 ਦੇ ਦੇ ਦਿੰਦਾ ਸੂਆ ਦੂਜਾ ਸੂਈ ਹੈ ਵੀਰ ਕਹਿੰਦਾ ਤੇ ਦੁੱਧ 7 ਕਿਲੋ ਜਿਹੜਾ ਮੌਕੇ ਦਾ ਤਿਆਰ ਹੋਗਾ ਜੀ ਬਾਕੀ ਦੀ ਤਸਦੀ ਜਿਹੜੀ ਕਰਨੀ ਆ ਨਿਰਖ ਪਰ ਕਰਨੀ ਆ ਤੁਸੀਂ ਆਪ ਕਰਨੀ ਬਣੀ ਨਹੀਂ ਆ ਜੀ ਕੋਈ ਮਹੀਨੇ ਖਣਦੀ ਠੀਕ ਹੈ ਜੀ ਪਰਾ ਪਾਣੀ ਕੋਈ ਆਪਾਂ ਦੁੱਧ ਦੇ ਹਿਸਾਬ ਨਾਲ ਦੇ ਦੁੱਧ ਦੇ ਹਿਸਾਬ ਨਾਲ ਦੋਸਤੋ ਅੱਜ ਦਾ ਮੁੱਲ ਜੀ ਦਾ ਲੋ ਜੀ ਕੰਦ ਚੱਕੜੀ ਚੱਲ ਬੱਧ ਹਾਂਜੀ ਤਿੰਨ ਨੰਬਰ ਦੱਸਿਓ ਭਾਈ ਜੀ ਤਿੰਨ ਨੰਬਰ ਭਾਜੀ ਸੂਆ ਤੇਜਾ ਹਾਂਜੀ ਭੈਣ ਭਾਵਾਂ ਦੀ ਗਾੜੀ ਆ ਤੇਜਾਲ ਵਾਲੇ ਕੋ ਚੌਥਾ ਵਾਲੇ ਵੱਡੀ ਮਹ ਨਹੀਂ ਠੀਕ ਹੈ ਜੀ ਦੁੱਧ 7 ਜੀ 6 ਲਾ ਦੇ ਠੀਕ ਹੈ ਜੀ ਇਹ ਵੀ ਸੂਈ ਜੇ ਸਾਡੇ ਇੱਕ ਤਨਾ ਮਹੀਨਿਆਂ ਦੀ ਬੱਚਾ ਨਹੀਂ ਗਾ ਮਿਲਦੀ ਭਾੜੇ ਤੇ ਦੋ ਮਹੀਨੇ ਟੈਂਪਰ ਦੇ ਮੇਰੇ ਹਾਂਜੀ ਹਾਂਜੀ ਠੀਕ ਹੈ ਜੀ ਦੁੱਧ ਕਿੰਨਾ 7 ਕਿਲੋ ਜੀ ਦੁੱਧ ਭਾਜੀ 7 ਜਾਂ 6 ਲਾਵੇ ਕੋਈ 6 ਲਾ ਕੇ ਕੋਈ ਸੌਦਾ ਕਰ ਲਿਓ ਹੈ ਨਾ ਜੀ ਹਾਂਜੀ ਹਾਂਜੀ ਠੀਕ ਹੈ ਜੀ ਹਾਂ ਦੋਸਤੋ ਇੱਕ ਚੀਜ਼ ਨੋਟ ਕਰਿਓ ਇਹਦੀ ਮੱਝ ਦੀ ਪੂਛ ਵੇਖੋ ਧਰਤੀ ਦੇ ਨਾਲ ਐ ਖਿੰਡੀ ਹੋਏ ਮੋਦਾਂ ਭਾਜੀ ਮੱਝ ਵੱਡੀ ਸੀ ਥੋੜੀ ਸੰਭੀ ਨਹੀਂ ਬੰਦਿਆ ਲਓ ਜੀ ਵੇਖ ਲਓ ਪੂਛ ਮਤ ਨੂੰ ਐ ਐਂਡ ਤੱਕ ਖਾਦੀ ਵੇਖੋ ਉਦਾਂ ਉਹ ਉਹਨਾਂ ਤੋਂ ਆਪਾਂ ਨਹੀਂ ਕੋਂਦੇ ਭੈਣ ਭਰਾਵਾਂ ਦੀ ਗੱਡੀ ਆਉਂਦੇ ਵਈ ਸੱਜਰ ਮੈਨੂੰ ਲੈਂਦੀ ਏ ਕਵੀ ਜੀ ਦੇ ਇੱਕ ਲੱਖ 20 ਹਜ਼ਾਰ ਦੀ ਖਰੀਦੀ ਆ ਸੱਚ ਹੈ ਨਾ ਜੀ ਠੀਕ ਜੀ ਹੁਣ 6 ਕਿਲੋ ਦੁੱਧ ਹੈ ਜੀ ਹਾਂਜੀ ਵੇਖੋ ਤੁਸੀਂ ਨਾ ਪੜਾਪੜਾ ਮੈਂ ਦਾ ਡੇ ਡੇੜ ਜਿਹਾ 14 ਪਿੱਠ ਪੜਾ ਦੋਸਤੋ ਮੈਂ ਦਾ ਵੇਖੋ ਚੈੱਕ ਕਰੋ ਆ ਲਓ ਜੀ ਅੱਛਾ ਅਬਾ ਜੀ ਇਹਦੀ ਪਹੁੰਚ ਕਿੰਨੇ ਚ ਕਰਨੀ ਇਹ ਭਾਜੀ ਜਾਇ ਜਾਈ ਜਾਇ ਜੀ ਦੇਣੀ ਆਪਾਂ ਹੂੰ ਇਹ ਨਹੀਂ ਭੀ ਆਪਾਂ ਜਿਆਦੇ ਮੰਗੀ ਜਾਣੇ ਆ ਹਾਂਜੀ ਹਾਂਜੀ ਆਪਾਂ ਭਾ ਕਰਨੇ ਆ ਜੈਸਨ ਵਾਲੇ ਹਾਂਜੀ ਹਾਂ ਅਗਲਾ ਲੈ ਲੈ ਅਗਲੇ ਦੀ ਮਰ ਜਨੇ ਲੈ ਗਿਆ ਲੈ ਗਿਆ ਜਿਹੜਾ ਰਹਿ ਗਿਆ ਠੀਕ ਹੈ ਕਰਨ ਨੂੰ ਤਾਂ ਭਾਵੇਂ ਇਹਦੀ 50 ਚ ਵੀ ਪਹੁੰਚ ਕਰ ਗਈ ਭਾਪਦੀ ਜੀ ਪੂਰੇ 45 ਹਜ ਚ ਪਹੁੰਚ ਕਰ ਗਦੀ ਹੈ ਹੈ ਗਈ ਕਿਉਂਕਿ ਜੈਸਨ ਤੁਸੀਂ 1000 ਛੱਡਾਂਗੇ 47000 44000 ਦੇ ਵਿੱਚ ਪਹੁੰਚ ਗੱਡੀ ਆਪ ਦੀ ਲੈ ਪੂਰੇ 44000 44000 ਹੀ ਆ ਦੇ ਬਿਲਕੁਲ ਇਹਨੂੰ 1 ਰੁਪਈਆ ਵੀ ਕੱਟ ਹੋਣਾ ਮਾਜੀ ਅੰਦਰ ਵਾਲੇ ਮੁੱਲ ਦੋਸਤੋ ਇਹਦੇ ਸਿਰਫ ਇਹਦੇ ਵਿੱਚੋਂ ਆਪਾਂ 100 ਰੁਪਈਆ ਛੋਟ ਹੋਣੀਗੀ ਬਿਲਕੁਲ ਦੋਸਤੋ ਨੋਰਮਲ ਰੇਟ ਲਓ ਜੀ ਕਰ ਲਓ ਚੈੱਕ ਭਾਜੀ ਭਾਵੇਂ 44000 ਚ ਪਹੁੰਚ ਭਾਵੇਂ ਮਗਰ ਪੁੱਛ ਕੇ ਅਗਲਾ ਲੈ ਜੇ ਸਿਰਫ 11500 ਰੁਪਇਆ ਲੈਣਾ ਇਹਦੇ ਵਿੱਚੋਂ ਜਾਰੀ ਠੀਕ ਹੈ ਜੀ 44000 ਚ ਪਹੁੰਚ ਰੱਖੀ ਜੀ 44000 ਚ ਪਹੁੰਚ 44000 ਦੇ ਵਿੱਚ ਪਹੁੰਚ ਜੇ ਕੋਈ ਵੀਰ ਗੱਡੀ ਆਪਣੀ ਦੇ ਕਹਦਾ ਫਿਰ 44000 ਰੁਪਇਆ ਦੇ ਪੂਰੇ 44000 ਲਓ ਜੀ ਕਰੋ ਚੈੱਕ ਜੀ 6 ਕਿਲੋ ਦੁੱਧ ਮਿਲਣਾ ਜੇ ਬਾਹਰੇ ਤੇ ਮਿਲੂਗੀ ਵਾਕ ਮਿਲੂਗੀ ਬਾਹਰੇ ਤੇ ਨਾਲ ਦੁੱਧ ਵੀ 6 ਕਿਲੋ ਤੇ ਨਾਲ ਮੱਝ ਮਿਲ ਜਣੀ ਜੇ 44000 ਰੁਪਇਆ ਦੇ ਵਿੱਚ ਚਲ ਬਤਾ ਚੈੱਕ ਤੁਸੀਂ ਕਰ ਲਿਓ ਇੱਠ ਪੁੜਾ ਚੈੱਕ ਕਰ ਲਓ ਮਾਇਦਾ ਸੋਹਣੀ ਹੈ ਪੂਰੀ ਲਓ ਜੀ ਕਰੋ ਚੱਕ ਜੀ ਦੋਸਤੋ ਮੋਲ ਜਿਹੜੀ ਆ ਬਿਲਕੁਲ ਨੋਰਮਲ ਹੀ ਆ ਇਹ ਦੋ ਅੱਗੇ ਆ ਗਿਆ ਭਾਈ ਜੀ 4 ਨੰਬਰ ਦੀ ਗਰੀ ਭਾਈ ਸੂਬਾ ਦੁੱਜਾਲ ਵਾਲੇ ਕੋ ਤੇਜਾਲ ਵਾਲੇ ਹਾਂਜੀ ਤੇ ਬੱਡੀ ਮੈਂ ਜੇ ਪੂਰੀ ਤੇ ਮਗਰਲੇ ਖਾਂਦੀ ਤਲੜਿਆ ਤੇ ਦੁੱਧ 8 ਕਿਲੋ ਜੇ ਮੈਂ ਨੇ ਖਾਲੇ ਮਗਰਲੇ ਖਾਂਦੀ ਤਲੜੇ ਜੀ ਹਾਂ ਦੁੱਧ ਆਣੀ ਵਾਲੇ ਪਾਸੇ ਦੀ ਹਾਂਜੀ ਹਾਂਜੀ ਬਹਿਣੀ ਵਾਲੇ ਪਾਸੇ ਦਾ ਮਗਰਲਾ ਸਾਨੂੰ ਤੇਲ ਜੇ ਦੋਸਤੋ ਤੇ ਦੁੱਧ 8 ਕਿਲੋ ਜੇ ਮੈਂ ਥਲੇ ਜਿਹੜਾ ਹੁਣ ਚ ਪਾਉਣ ਦੀ ਹਾਂਜੀ ਤੇ ਸੂਈ ਨੂੰ ਇਹ ਜੇ ਸਾਢੇ 3-4 ਮਹੀਨੇ ਹਾਂ ਕੋਈ 50ਵਾਂ ਦਿਨਾਂ ਦੀ ਸ਼ੱਕ ਚ ਵੀ ਹੈਗੀ ਹੈ ਡਾਕਟਰ ਤੋਂ ਚੈੱਕ ਕਰਾਈ ਜੀ ਠੀਕ ਹੈ ਕਨਫਰਮ ਕੋਈ ਨਹੀਂ ਕਨਫਰਮ ਨਹੀਂ ਆਪਾਂ ਚੈੱਕ ਪਾਸ ਡੰਗਰ ਚੰਗੀ ਤਾਂ 3-4 ਸਾਢੇ 3-4 ਮਹੀਨੇ ਪਹਿਲਾਂ ਠੀਕ ਹੈ ਜੀ ਆਪਾਂ ਦੁੱਧ ਵਾਲਾ ਮੁੱਲ ਕਰਨਾ ਜੀ ਕਿੰਨੇ ਚ ਪਹੁੰ ਇਹਦੀ ਭਾਜੀ ਪਹੁੰਚ ਤੇ ਆਪਾਂ 55 ਚ ਵੀ ਆਪਾਂ ਕਰ ਦਈਏ ਨਾ 55 ਦੇ ਨਾ 53 ਹਾਂਜੀ ਇਹਦੀ ਆਪਾਂ ਕਰਾਂਗੇ ਜੀ ਪੂਰੇ 51000 ਦੇ ਵਿੱਚ ਪਹੁੰਚ 51000 ਗੱਡੀ ਆਪ ਜੀ ਲੈਵੇ 48000 ਦੀ 48000 ਲਓ ਜੀ ਦੋਸਤੋ ਲਾ ਗਈ ਸਕੀਮ 51000 ਦੇ ਵਿੱਚ ਇਹਦੀ ਪਹੁੰਚ ਹੈਗੀ ਜੀ ਜੇ ਕੋਈ ਵੀਰ ਗੱਡੀ ਆਪਣੀ ਦੇਖੇ ਹੁੰਦਾ ਤੇ ਫੇਰ 48000 ਕੀ ਹਾਂਜੀ ਮੱਝ ਸੋਹਣੀ ਹੈ ਕੱਦ ਕੱਤ ਇਹਨਾਂ ਨੂੰ ਪਹੁੰਚ ਆਉਂਦਾ ਨਹੀਂ ਕੋ ਹਲੋ ਜੀ ਦੇਖੋ ਜੇ ਗੱਡੀ ਆਉਂਦੀ ਲਿਆਉ 48000 ਪਹੁੰਚ ਕਰਾਉਣੇ 51 8 ਕਿਲੋ ਦੁੱਧ 8 ਕਿਲੋ ਦੁੱਧ ਮਗਰਲੇ ਥਾਂ ਦੇ ਤਲੜ ਬੈਣੀ ਮਗਰਲੇ ਖਾਂ ਦੀ ਤਿਲ ਤੇ 50 ਦਿਨ ਦਾ ਟਾਈਮ ਕੋਈ ਹੋ ਗਿਆ ਇਹਨੂੰ ਕੀ ਗੱਲ ਅੱਗੇ ਨੂੰ ਹਾਂਜੀ ਕਨਫਰਮ ਕੋਈ ਨਹੀਂ ਹਾਂਜੀ ਹਾਂਜੀ ਹਲੋ ਜੀ ਚੈੱਕ ਕਰ ਲੋ ਨਾ ਕਰਦੇ ਭਾਜੀ ਆਪਾਂ 15 15 ਪਾਉਂਦੇ ਰੇ 12 12 ਮਾਲ ਨਹੀਂ ਲੱਭਣਦੇ ਬਾਰੋਂ ਠੀਕ ਹੈ ਜੀ ਬਾਕੀ ਜਿਹੜਾ ਭਾਅ ਆਪਾਂ ਦੇਂਦਾ ਇਹ ਭਾਅ ਤੇ ਉੱਕਾ ਨਹੀਂ ਰਭਦਾ ਨਹੀਂ ਮਿਲਦਾ ਬਹੁਤ ਘੱਟ ਮਿਲਦਾ ਨਹੀਂ ਲੱਭਣਦੇ ਪੁੱਤ ਮਾਲ ਹੁਣਾਂ ਤੁਹਾਨੂੰ ਬੜਾ ਮੰਡੀ-ਮੁੰਡੀ ਲੱਗੀ ਆ ਦਿਵਾਲੀ ਹਾਂਜੀ ਮਾਲ ਤੇ ਆਪਣੇ ਜ਼ਿਲ੍ਹੇ ਦਾ ਬੜਾ ਜ਼ਿਆਦਾ ਬਾਹਰ ਚੱਲ ਜਾਣਾ ਵਾ ਤੇ ਹੁਣ ਹਾਂੜੇ ਮਹੀਨੇ ਦੇ ਵਿੱਚ ਠੀਕ ਹੈ ਜੀ ਤੇ ਜੋ ਮਾਲ ਕਿੰਨਾ ਉਹ ਲੈ ਗਈ ਇਥੋਂ ਤੇ ਮਾਲ ਆਪੇ ਘਟਨੇ ਘਟਣੀ ਹੈਗੀ ਹਾਂਜੀ ਹਾਂਜੀ ਠੀਕ ਹੈ ਜੀ ਲਓ ਜੀ ਦੋਸਤੋ ਚਾਰ ਨਗ ਤੁਹਾਨੂੰ ਦਿਖਾ ਪਿਆ ਚਾਰੇ ਨਗ ਸੂਏ ਸੂਏ ਡਿਟੇਲ ਕੱਲੇ ਕੱਲੇ ਨਗ ਦੀ ਵੀਰ ਨੂੰ ਦੱਸਦੀ ਐ ਚੋਕ ਇ ਇੱਕ ਟਾਈਮ ਦੋ ਟਾਈਮ ਤਸਦੀ ਜਿਹੜੀ ਆ ਤੁਸੀਂ ਕਰਨੀ ਹੈ ਤੁਹਾਡਾ ਹੱਕ ਬਣਦਾ ਰੈ ਸੈਕਰੀ ਫੇਰ ਬੋਲ ਦੇਣਾ ਵੀ ਦਾ ਪਿੰਡ ਝਾਮ ਕੇ ਤਸਵੀਰ ਜਿਹੜਾ ਸ਼੍ਰੀ ਤਰਨ达ਰ ਸਾਹਿਬ ਬਾਈ ਦਾ ਨਾਮ ਹੈਗਾ ਜੇ ਪ੍ਰਤਾਪ ਸਿੰਘ ਸ਼ਾਹ ਫੋਨ ਨੰਬਰ ਬਾਈ ਜੀ ਇਕਰੀ ਫੇ ਬੋਲੋ ਹਾਂਜੀ ਫੋਨ ਨੰਬਰ ਹੈਗਾ ਜੀ 628474127 628474127 ਇਹੋ ਜੀ ਹੱਥ ਜੋੜ ਕੇ ਬੇਨਤੀ ਹੈ ਹਾਂਜੀ ਤੇ ਵੀਡੀਓ ਪਰਿਵਾਰ ਦੇ ਵਿੱਚ ਬੈਠ ਕੇ ਵੇਖੋ ਫੇਰ ਆਪਾਂ ਸੰਸਾਈਬੀਆਂ ਨਾਲ ਪਾਓ ਤੇ ਘਰੇ ਆ ਕੇ ਤੇ ਆ ਤਸल्ली ਕਰਕੇ ਜਰੂਰ ਖੜੋ ਠੀਕ ਹੈ ਜੀ ਹਾਂਜੀ ਹਾਂਜੀ ਧੰਨਵਾਦ ਉਸਤਰਾ ਵਾਲਾ ਵੀਡੀਓ ਦੇਖਣ ਵਾਸਤੇ